ਲੋਕ ਸਭਾ ਚੋਣਾਂ ਦੇ ਪੰਜਵੇਂ ਗੇੜ ਤਹਿਤ ਅੱਜ ਛੇ ਰਾਜਾਂ ਤੇ ਦੋ ਕੇਂਦਰ ਸ਼ਾਸਤ ਪ੍ਰਦੇਸ਼ਾਂ ਵਿੱਚ ਪੈਂਦੇ ਉਣੰਜਾ ਲੋਕ ਸਭਾ ਹਲਕਿਆਂ ਵਿੱਚ ਵੋਟਾਂ ਪਾਉਣ ਦਾ ਕੰਮ ਮੁਕੰਮਲ ਹੋ ਗਿਆ ਏ। ਜਿਹੜੇ ਵੋਟਰ ਛੇ ਵਜੇ ਤੱਕ ਮਤਦਾਨ ਕੇਂਦਰਾਂ ਤੇ ਪਹੁੰਚ ਚੁੱਕੇ ਸਨ, ਉਹਨਾਂ ਦੇ ਵੋਟ ਵੀ ਜ਼ਰੂਰ ਪਵਾਏ ਜਾਣਗੇ। ਪ੍ਰਸ਼ਾਸਨ ਨੇ ਇਹਨਾਂ ਥਾਵਾਂ ਤੇ ਕਿਸੇ ਵੀ ਅਣਸੁਖਾਵੀਂ ਘਟਨਾ ਨਾਲ ਨਜਿੱਠਣ ਲਈ ਸੁਰੱਖਿਆ ਦੇ ਸਖਤ ਪ੍ਰਬੰਧ ਕੀਤੇ ਤੇ ਪੋਲਿੰਗ ਸਟੇਸ਼ਨਾਂ ਤੇ ਵੋਟਰਾਂ ਲਈ ਪਾਣੀ, ਰੈਂਪ, ਵੀਲਚੇਅਰ ਤੇ ਹੋਰ ਬੁਨਿਆਦੀ ਸਹੂਲਤਾਂ ਦਾ ਪ੍ਰਬੰਧ ਵੀ ਕੀਤਾ ਸੀ। ਪੰਜਵੇਂ ਗੇੜ ਤਹਿਤ ਉੱਤਰ ਪ੍ਰਦੇਸ਼ ਦੀਆਂ ਚੌਦਾਂ, ਮਹਾਰਾਸ਼ਟਰ ਦੀਆਂ ਤੇਰਾਂ, ਪੱਛਮੀ ਬੰਗਾਲ ਦੀਆਂ ਸੱਤ, ਉੜੀਸਾ ਤੇ ਬਿਹਾਰ ਦੀਆਂ ਪੰਜ ਪੰਜ, ਝਾਰਖੰਡ ਦੀਆਂ ਤਿੰਨ ਅਤੇ ਜੰਮੂ ਕਸ਼ਮੀਰ ਤੇ ਲੱਦਾਖ ਦੀ ਇੱਕ ਇੱਕ ਸੀਟ ਲਈ ਮਤਦਾਨ ਹੋਇਆ ਏ। ਚੋਣ ਲੜ ਰਹੇ ਉਮੀਦਵਾਰਾਂ ਵਿੱਚ ਕਈ ਕੇਂਦਰੀ ਮੰਤਰੀ ਤੇ ਸੰਸਦ ਮੈਂਬਰ ਸ਼ਾਮਲ ਨੇ। ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਨੇਤਾ ਰਾਜਨਾਥ ਸਿੰਘ, ਪਿਊਸ਼ ਗੋਇਲ ਤੇ ਸਮ੍ਰਿਤੀ ਇਰਾਨੀ ਤੋਂ ਇਲਾਵਾ ਕਾਂਗਰਸ ਦੇ ਰਾਹੁਲ ਗਾਂਧੀ ਅਤੇ ਕੇ ਐਲ ਸ਼ਰਮਾ, ਨੈਸ਼ਨਲ ਕਾਨਫਰੰਸ ਦੇ ਉਮਰ ਅਬਦੁੱਲਾ ਅਤੇ ਲੋਕ ਜਨਸ਼ਕਤੀ ਪਾਰਟੀ ਦੇ ਰਾਮਵਿਲਾਸ ਧੜੇ ਦੇ ਚਿਰਾਗ ਪਾਸਵਾਨ ਵੀ ਸ਼ਾਮਿਲ ਨੇ। ਅੱਜ ਕਈ ਪ੍ਰਮੁੱਖ ਹਸਤੀਆਂ ਨੇ ਆਪਣੇ ਵੋਟ ਪਾਉਣ ਦੇ ਹੱਕ ਦਾ ਇਸਤੇਮਾਲ ਕੀਤਾ। ਭਾਰਤ ਚੋਣ ਕਮਿਸ਼ਨ ਦੇ ਸੂਤਰਾਂ ਵੱਲੋਂ ਜਾਰੀ ਕੀਤੇ ਅੰਕੜਿਆਂ ਮੁਤਾਬਕ ਸ਼ਾਮ ਪੰਜ ਵਜੇ ਤੱਕ ਬਿਹਾਰ ਵਿੱਚ ਬਵੰਜਾ ਇਸ਼ਾਰੀਆ ਪੈਂਤੀ ਫੀਸਦ, ਜੰਮੂ ਕਸ਼ਮੀਰ ਵਿੱਚ ਚੁਰੰਜਾ ਇਸ਼ਾਰੀਆ ਇੱਕੀ ਫੀਸਦ, ਝਾਰਖੰਡ ਵਿੱਚ ਬਾਹਠ ਫੀਸਦ, ਲੱਦਾਖ ਵਿੱਚ ਸਤਾਹਠ ਫੀਸਦ, ਮਹਾਰਾਸ਼ਟਰ ਵਿੱਚ ਉਣੰਜਾ ਫੀਸਦ, ਉੜੀਸਾ ਵਿੱਚ ਇਕਾਹਠ ਫੀਸਦ, ਉੱਤਰ ਪ੍ਰਦੇਸ਼ ਵਿੱਚ ਛਪੰਜਾ ਫੀਸਦ, ਪੱਛਮ ਬੰਗਾਲ ਵਿੱਚ ਤਿਹੱਤਰ ਫੀਸਦ VOTING ਹੋਈ ਹੈ।